ਆਹ ਨਗੀਨੇ ਨੂੰ ਤੁਸੀਂ ਨਾ ਜੇ ਹਰਿਆਣੇ ਕੰਨੀ ਟੱਪ ਜੂਗੇ ਤੇ ਉੱਥੇ ਤਾਂ ਮੈਨੂੰ ਐ ਲੱਗਦਾ ਵੀ ਕੰਮ ਵਾਹਵਾ ਲੈ ਆਈਗੇ, ਪਰ ਤੁਹਾਡੇ ਅੱਜ ਪੰਜਾਬ ਦਾ ਨਗੀਨਾ ਤੁਸੀਂ ਆਪਦਾ ਪੰਜਾਬ ਦੇ ਵਿੱਚ ਹੀ ਰੱਖ ਲਿਓ ਮਿੱਤਰੋ।
ਸੂਈ ਮੈਂ ਸੁਖਵੀਰ ਟਾਂਡੇ ਤੋਂ ਲਈ ਸੀ।
ਠੀਕ ਹੈ।
2,60,000।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਭੁੱਚੋ ਖੁਰਦ ਦੇ ਵਿੱਚ ਪਹੁੰਚੇ ਹਾਂ ਬਾਈ ਗੋਰੇ ਕੋਲੇ। ਤੁਹਾਨੂੰ ਅੱਜ ਟੌਪ ਦਾ ਨਗੀਨਾ ਜਿਹੜਾ ਤੁਹਾਨੂੰ ਸਕਰੀਨ ਤੇ ਦਿਸੀ ਜਾਂਦਾ ਨਾ, ਇਹਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਬਾਈ ਨੇ ਹੈਗੀ ਸੇਲ ਕਰਨੀ ਆ ਦੋਸਤੋ। ਬਾਕੀ ਤੁਸੀਂ ਦੇਖ ਲਓ ਹਨਾ, ਬਾਈ ਕੋਲੇ ਜਿਹੜੇ ਪਸ਼ੂ ਆ ਘਰੇ ਦੋਵੇਂ ਚੰਗੇ ਤੋਂ ਚੰਗਾ, ਜਿਵੇਂ ਆਹ ਕੱਟੀ ਆ ਗਈ ਹਨਾ, ਇਹ ਵੀ ਬਹੁਤ ਚੰਗੀ ਆ ਟੌਪ ਦੀ। ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਬਹੁਤਾ ਟਾਈਮ ਨਹੀਂ ਲੈਂਦੇ, ਫਿਰ ਆਪਾਂ ਤੁਹਾਡੀ ਕਰਾਉਣੇ ਆ ਗੱਲਬਾਤ। ਮੇਨ ਜੇ ਗੱਲ ਕਰੀਏ ਹਨਾ, ਆਹ ਜਿਹੜੀ ਝੋਟੀ ਹੈ ਇਹਦੀ ਵੀਡੀਓ ਰਹੂਗੀ, ਇਹਦੀ ਆਪਾਂ ਡਿਟੇਲ ਜਿਹੜੀ ਇਨ ਬਿਨ ਜਮਾ ਸਹੀ ਲੈ ਕੇ ਦੇਵਾਂਗੇ ਬਾਈ ਤੋਂ। ਜਿੰਨੀ ਕੁ ਗੱਲ ਹੋਈ ਬਾਈ ਕਹਿੰਦਾ ਆਪਾਂ ਓਨੀ ਕੁ ਕਰਨੀ ਆ, ਤੇ ਬਾਕੀ ਤੁਸੀਂ ਦੇਖ ਲਓ ਹਨਾ। ਤੇ ਆਜੋ ਬਾਈ ਗੋਰੇ ਨਾਲ ਕਰਾਈਏ ਗੱਲਬਾਤ ਤੇ ਲੈਨੇ ਆਪਾਂ ਸਾਰੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਆਪਦਾ ਨਾਮ ਦੱਸੋ ਤੇ ਪਿੰਡ ਆਪਾਂ ਕਿਹੜੇ ਖੜੇ ਆ, ਦਰਸ਼ਕਾਂ ਨੂੰ ਪੂਰੀ ਡਿਟੇਲ, ਕਿਹੜਾ ਜ਼ਿਲ੍ਹਾ ਪੈਂਦਾ ਇਹਨੂੰ, ਸਾਰੀ ਡਿਟੇਲ ਦੱਸ ਦਿਓ ਬਾਈ।
ਨਾਮ ਮੇਰਾ ਗੁਰਪ੍ਰੀਤ ਸਿੰਘ ਗੋਰਾ ਬਾਈ ਜੀ, ਪਿੰਡ ਭੁੱਚੋ ਖੁਰਦ ਹੈ, ਜ਼ਿਲ੍ਹਾ ਬਠਿੰਡਾ ਹੈ।
ਠੀਕ ਹੈ। ਤੇ ਬਠਿੰਡੇ ਤੋਂ ਬਈ ਕਿੰਨਾ ਕੁ ਦੂਰ ਰਹਿ ਗਿਆ ਆਪਣਾ?
ਬਠਿੰਡੇ ਤੋਂ 10 ਕਿਲੋਮੀਟਰ ਦੂਰ ਹੈ ਜੀ।
ਬਠਿੰਡੇ ਤੋਂ 10 ਕਿਲੋਮੀਟਰ ਦੂਰ ਆ।
ਆਦੇਸ਼ ਹਸਪਤਾਲ ਦੇ ਨਾਲ ਹੈ।
ਆਦੇਸ਼ ਹਸਪਤਾਲ ਦੇ ਨਾਲ ਆ। ਠੀਕ ਆ ਬਾਈ ਗੋਰੇ, ਜੇ ਗੱਲ ਕਰੀਏ ਆਪਾਂ ਤੇਰੇ ਜਿਹੜੇ ਪਸ਼ੂ ਆ ਹਨਾ, ਆਪਾਂ ਸਾਰੇ ਦਰਸ਼ਕਾਂ ਨੂੰ ਪਹਿਲਾਂ ਵੀ ਦਿਖਾ ਚੁੱਕੇ ਆ ਹਨਾ, ਤੇ ਮੇਨ ਗੱਲ ਇਹ ਰਹੂਗੀ ਜਿਹੜੀ ਝੋਟੀ ਤੇਰੀ ਮਗਰ ਖੜੀ ਹੈ ਜੀ ਤੇ ਤੂੰ ਹੱਥ ਧਰੀ ਖੜਾ ਹਨਾ, ਇਹ ਝੋਟੀ ਦਾ ਕਿੰਨਵਾਂ ਸੂਆ ਸੂਣ ਵਾਲੀ ਆ?
ਹਾਂਜੀ ਹਾਂਜੀ, ਹੈਗੀ ਗੱਲ। ਹਾਂਜੀ ਹਾਂਜੀ ਬਾਈ। ਇਹ ਬਾਈ ਐਤਕੀ ਦੂਜਾ ਸੂਆ ਸੂਣਾ, ਮੇਰੀ ਘਰ ਦੀ ਝੋਟੀ ਆ।
ਚੱਲ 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 ਚੱਲ। ਦੂਜਾ ਸੂਆ। ਚੱਲ ਚੱਲ। ਠੀਕ ਹੈ।
ਪਹਿਲੇ ਸੂਏ 17 ਕਿਲੋ ਦੁੱਧ ਚੋਇਆ ਇਹਦਾ।
17 ਕਿਲੋ ਚੋਇਆ ਹੋਇਆ।
ਹਾਂਜੀ ਹਾਂਜੀ, ਦੰਦਾਂ ਦੀ ਛਿੱਗੀ ਆ,
ਠੀਕ ਹੈ। ਹੁਣ ਇਹ 6 ਦੰਦ ਹੈ।
6 ਦੰਦ ਆ ਬਾਈ ਜੀ।
ਅੱਛਾ, ਮੈਨੂੰ ਐ ਦੱਸ ਵੀ ਉਮਰ ਦੇ ਅੰਦਾਜ਼ਾ ਲਾਈਏ ਵੀ ਕਿੰਨਾ ਕੀ ਹੋ ਗਈ ਹੋਊ ਉਮਰ ਇਹਦੀ?
ਉਮਰ ਲਗਭਗ 4.5 ਸਾਲ ਦੀ ਹੋਊ।
4.5 ਸਾਲ ਦੀ।
ਹਾਂਜੀ,
ਪਹਿਲੇ ਸੂਏ ਜੇ ਗੱਲ ਕਰੀਏ 17 ਕਿਲੋ ਦੁੱਧ ਦਿੱਤਾ ਤੁਹਾਡੇ ਕੋਲ।
17 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ।
ਉਹ ਜਿਹੜੀ ਉਹ ਮੈਂਹ ਖੜੀ ਹੈ, ਚੱਲ ਹੋ ਗਈ ਬਾਈ ਜੀ, 26 ਲੀਟਰ ਦੁੱਧ ਮਿਣ ਕੇ ਲਿਆ ਸੀ ਉਹਦਾ।
ਅੱਛਾ ਅੱਛਾ, ਉਹਦੀ ਧੀ ਹੈ।
ਉਹਦੀ ਧੀ ਹੈ, ਉਹਦੀ ਧੀ ਹੈ।
ਤੇ ਹੁਣ ਤਿਲ ਥੱਲੇ ਕਿੰਨਾ ਦੁੱਧ ਆ ਬਈ ਉਹਦੇ?
ਤਿਲ ਥੱਲੇ ਬਾਈ ਜੀ ਹੁਣ 23 ਕਿਲੋ ਅਸੀਂ ਚੋਣੇ ਆ, ਹੁਣ ਵੀ 5 ਮਹੀਨਿਆਂ ਦੀ ਸੂਈ ਹੈ ਤੇ ਹੁਣ ਵੀ ਇਹ 19 ਕਿਲੋ 20 ਕਿਲੋ ਦੁੱਧ ਹੁਣ ਵੀ ਹੈਗਾ।
ਅੱਛਾ ਅੱਛਾ, 19 ਕਿਲੋ ਦੁੱਧ ਹੁਣ ਵੀ ਹੈਗਾ, 5 ਮਹੀਨਿਆਂ ਦੀ ਸੂਈ ਆਹ ਕੱਟੀ ਹੈਗੀ।
5 ਮਹੀਨੇ ਦੀ ਸੂਈ ਆ ਕੱਟੀ ਖੜੀ ਹੈ ਜੀ।
ਠੀਕ ਆ। ਲੈ ਵੀ ਮਿੱਤਰੋ, 5 ਮਹੀਨਿਆਂ ਦੀ ਕੱਟੀ ਆ ਆਹ, ਤੁਸੀਂ ਦੇਖ ਲਓ ਹਨਾ। ਤੇ ਬਾਈ ਫਿਰ ਮੈਨੂੰ ਐਂ ਦੱਸ ਗੋਰੇ, ਜੇ ਗੱਲ ਕਰੀਏ 23 ਕਿਲੋ ਦੁੱਧ ਮਤਲਬ ਤਿਲ ਨੇ ਹੁਣ ਦੇਈ ਜਾਂਦੀ ਆ, ਹੁਣ ਵੀ 19 ਕਿਲੋ ਹੈਗਾ।
ਹਾਂਜੀ ਹਾਂਜੀ, ਉਹਦੀ ਧੀ ਹੈ ਜੀ।
ਠੀਕ ਹੈ, ਇਹ ਉਹਦੀ ਧੀ ਆ ਗਈ।
ਪਹਿਲਾਂ ਨੇ 17 ਕਿਲੋ ਪਾਇਆ,
ਠੀਕ ਹੈ। ਤੇ ਇਹ ਗੋਰੇ ਮੈਨੂੰ ਐਂ ਦੱਸ ਵੀ ਇਹ ਕਿੰਨਵੇਂ ਸੂਏ ਸੂਈ ਆ ਹੁਣ?
ਇਹ ਹੁਣ ਸੂਈ ਹੈ ਜੀ 7ਵੇਂ ਸੂਏ,
ਵਾਹ ਯਾਰ, ਕਮਾਲ ਗੱਲ ਆ, ਮੈਂ ਤਾਂ ਐ ਸੀ ਵੀ ਚੌਥਾ ਕੁ ਸੂਆ ਹੋਊ ਹਨਾ, ਸੱਤਵਾਂ ਸੂਆ ਮੱਝ ਹੈ।
7ਵਾਂ ਸੂਆ ਮੈਂ ਦਾ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਉਹਦੀ ਆਹ ਧੀ ਅੱਜ ਤੂੰ ਸੇਲ ਕਰਨੀ ਹੈ। ਠੀਕ ਆ। ਤੇ ਆ ਗੋਰੇ ਫਿਰ ਇੱਧਰ ਆ ਕਰਾਂ ਆਪਾਂ। ਤੇ ਬਾਈ ਗੋਰੇ ਜੇ ਗੱਲ ਕਰੀਏ ਹੁਣ ਇਹਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਹਨਾ।
ਹਾਂਜੀ ਬਾਈ।
ਤੇ ਇਹ ਮੱਝ ਤੁਸੀਂ ਪਹਿਲਾਂ ਮੈਨੂੰ ਐਂ ਦੱਸ ਵੀ ਲਿਆਂਦੀ ਕਿੱਥੋਂ ਸੀਗੀ?
ਇਹ ਬਾਈ ਜੀ ਅਸੀਂ 2 ਮਹੀਨਿਆਂ ਦੀ ਸੂਈ ਮੈਂ ਸੁਖਵੀਰ ਟਾਂਡੇ ਤੋਂ ਲਈ ਸੀ।
ਠੀਕ ਹੈ।
2,60,000 ਦੀ।
ਅੱਛਾ, ਇਹ ਵੀ ਦੱਸਣ ਦੇ ਵਿੱਚ ਕੋਈ ਆਪਾਂ ਨੂੰ ਦਿੱਕਤ ਨਹੀਂ ਹਨਾ?
ਕੱਟੀ ਦਿੱਤੀ ਨਹੀਂ ਉਹਨੇ।
ਕੱਟੀ ਦਿੱਤੀ ਨਹੀਂ।
ਜੇ ਕਹਿੰਦਾ ਕੱਟੀ ਲੈਣੀ ਹੈ ਇਹਦੀ ਤਾਂ 1,60,000 ਰੁਪਇਆ ਹੋਰ ਲਊਂਗਾ।
ਹਾਂ,
ਅਸੀਂ ਕੱਟੀ ਛੱਡਿਆ ਸੀ, ਕੱਲੀ ਮੈਂ ਲਿਆ ਸੀ।
ਅੱਛਾ, ਮਤਲਬ ਜੇ ਕਹਿਣ ਤੋਂ ਭਾਵ ਇਹ ਜਿਹੜਾ ਵੀਰ ਦੇਖੂਗਾ ਵੀਡੀਓ ਕਨਫਰਮ ਵੀ ਕਰ ਸਕਦਾ ਸੁਖਬੀਰ ਤੋਂ।
ਹਾਂਜੀ ਬਾਈ ਜੀ, ਸੁਖਬੀਰ ਟਾਂਡੇ ਦਾ ਚੈਨਲ ਚੱਲਦਾ, ਉਹਨੂੰ ਫੋਨ ਲਾ ਕੇ ਪੁੱਛ ਲਓਗਾ ਭੁੱਚੋ ਖੁਰਦ ਤੋਂ ਗੁਰਪ੍ਰੀਤ ਸਿੰਘ ਗੋਰਾ ਸੁੱਥੋਂ ਕਿੰਨੇ ਦੀ ਮੈਂ ਲੈ ਕੇ ਗਿਆ ਸੀ।
ਠੀਕ ਹੈ, ਠੀਕ ਆ।
ਹਾਂਜੀ, ਆਹ ਉਹਦੀ ਦੀ ਹੈ।
ਆ ਉਹਦੀ ਧੀ ਆ ਗਈ। ਇਹ ਬਈ ਕਿਹੜੇ ਟੀਕੇ ਦੀ ਆਈ ਪਤਾ?
ਕੋਈ ਗੱਪ ਸੜੱਪ ਮਾਰਨ ਵਾਲੀਆਂ ਆਪਣੇ ਕੋਲੇ ਗੱਲਾਂ ਨਹੀਂ ਹੈਗੀਆਂ ਬਾਈ। ਮੈਂ ਤੈਨੂੰ ਕਹਿੰਦਾ ਫਲਾਨੇ ਸਾਹਣ ਦੀ ਆ, ਫਲਾਨਾ ਟੀਕਾ ਭਰਾਇਆ, ਫਲਾਨਾ ਭਰਾਇਆ। ਸਾਡੇ ਪਿੰਡ ਦਾ ਡਾਕਟਰ ਹੈ, ਚੰਗੇ ਟੀਕੇ ਹੁੰਦੇ ਆ ਉਹਦੇ ਕੋਲੇ, ਵਧੀਆ ਟੀਕੇ ਹੁੰਦੇ ਆ, ਵਧੀਆ ਚੰਗਾ ਟੀਕਾ ਇਹਦੇ ਭਰਿਆ ਵਾ।
ਠੀਕ ਹੈ, ਠੀਕ ਹੈ।
ਆ ਵੀ ਉਹਨੇ ਭਰਿਆ ਸੀ, ਨਾ ਆਪਾਂ ਪੁੱਛਿਆ ਵੀ ਕਿਹੜੇ ਬੁੱਲ ਦੀ ਆ ਇਹ।
ਅੱਛਾ, ਇਹਦਾ ਪਤਾ ਨਹੀਂ।
ਨਾ ਜੀ, ਐਵੇਂ ਮੈਂ ਇੱਥੋਂ ਗੱਪ ਨਹੀਂ ਵੱਜਦਾ, ਮੈਂ ਕਹਿੰਦਾ ਫਲਾਨੇ ਦੀ ਆ, ਫਲਾਨੇ ਦੀ ਆ, ਉਹ ਗੱਲਾਂ ਹੈ।
ਠੀਕ ਹੈ ਗੱਲ। ਨਹੀਂ, ਜਮਾ ਗੱਲ ਤੇਰੀ ਲੋਟ ਆ, ਜਿੰਨੀ ਕੀ ਗੱਲ ਹੋਵੇ ਹਨਾ ਉਨੀ ਕੀ ਦੱਸਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਅੱਛਾ ਗੁਰਪ੍ਰੀਤ, ਕਿੰਨੇ ਦਿਨ ਲੈ ਜੂ ਹੁਣ ਇਹ?
ਦਿਨ ਬਾਈ ਅਜੇ 8 ਪਏ ਇਹਦੇ, ਆਰਾਮ ਨਾਲ ਪਏ ਜੀ 8 ਪੂਰੇ ਹੋਣ ਚ 8 ਲੈ।
8 ਦਿਨ ਪਏ ਆ। ਠੀਕ ਆ। ਤੇ ਕਿੰਨਾ ਦੁੱਧ ਪਾ ਦੂ ਹੁਣ?
ਦੁੱਧ 20 ਕਿਲੋ ਪਾਊ ਜੀ, ਖੁੱਲਾ ਪਾਊ ਬਾਈ, ਤੁਹਾਨੂੰ ਦੱਸੀ ਜਾਂਦੀ ਹੈ।
20 ਕਿਲੋ ਆਰਾਮ ਨਾਲ ਪਾ ਦੂਗੀ ਹਨਾ। ਵੱਡੀ ਬਹੁਤ ਆ ਝੋਟੀ। ਹਾਂ, ਸਿੰਗਾ ਸੁੰਗਾਂ ਦੀ ਵੀ ਬਹੁਤ ਸੋਹਣੀ ਆ, ਵੱਡੀ ਵੀ ਬਹੁਤ ਆ। ਬਾਕੀ ਇੱਕ ਗੁਰਪ੍ਰੀਤ ਮੈਨੂੰ ਆ ਪੂਛ ਦੱਸ ਹੁਣ, ਜਿਵੇਂ ਆਪਾਂ ਪੂਛ ਦੀ ਗੱਲ ਕਰੀਏ।
ਇਹ ਪੂਛ ਬਾਈ ਕੋਈ ਐ ਹੁਣ ਵੀਡੀਓ ਦੇਖੂਗਾ ਹਰੇਕ ਆਖੂ, ਕੋਈ ਆਖੂ ਲੰਡੀ ਹੈ, ਕੋਈ ਆਖੂ ਕੁਛ ਹੈ, ਠੀਕ ਆ।
ਹਾਂ,
ਆਪਾਂ ਨਾਮ ਦੇ ਦਾਂਗੇ, ਕੋਈ ਬੰਦਾ ਆ ਕੇ ਐ ਕਹਦੇ ਵੀ ਪੂਛ ਲੰਡੀ ਹੈ, ਇਹਦੀ ਪੂਛ ਧੁਰ ਤੋਂ ਹੀ ਛੋਟੀ ਹੈ, ਜਮਾਂਦਰੂ ਐਡੀ ਹੈ।
ਜਮਾਂਦਰੂ ਐਡੀ ਆ, ਪਿਓਰ ਮੋਹਰਾ ਦੀ ਨਿਸ਼ਾਨੀ ਤਾਂ ਇਹੀ ਹੁੰਦੀ ਆ।
ਆਹ ਇੱਥੋਂ ਤਾਂ ਹੀ ਪਿਓਰ ਮੁਰਾ ਨਿਸ਼ਾਨੀ ਹੁੰਦੀ ਹੈ, ਉੱਥੋਂ ਤਾਂ ਹੀ ਆਉਂਦੀ ਨੇ ਬਾਈ ਖੁੱਚਾਂ ਤੇ,
ਨਹੀਂ, ਜਮਾ ਗੱਲ ਪੱਕੀ ਹੈ ਤੇਰੀ ਖੁੱਚਾਂ ਤੇ।
ਠੀਕ ਹੈ। ਬਾਕੀ ਇਹ ਮੈਂ ਨਹੀਂ ਹੈਗੀ, ਇੱਕ ਤਾਂ ਮੈਂ ਉਹਦੀ ਹੱਥ ਨਹੀਂ ਲਾਉਣ ਦਿੰਦੀ, ਉਹਦੇ ਤੁਸੀਂ ਗੱਬਣ ਦੇ ਥੱਲੇ ਬਹਿ ਜਾਓ, ਇਹਨੂੰ ਹੁਣ ਭਾਵਾਂ ਦੀ ਬਾਲਟੀ ਧਰ ਕੇ ਚਲੋ।
ਅੱਛਾ ਅੱਛਾ, ਕੱਢੀ ਬਾਹਰ ਇਹਨੂੰ। ਲੈ ਵੀ ਮਿੱਤਰੋ, ਝੋਟੀ ਹੈਗੀ ਟੌਪ ਦੀ।
ਆਇਆ ਪੁੱਤ।
ਜੇ ਕਿਸੇ ਵੀ ਵੀਰ ਨੇ ਹਨਾ ਨਸਲ ਦੇ ਉੱਤੇ ਕੰਮ ਕਰਨਾ ਤਾਂ ਉਹ ਆਹ ਨਗੀਨੇ ਨੂੰ ਤੁਸੀਂ ਨਾ ਜੇ ਹਰਿਆਣੇ ਕੰਨੀ ਟੱਪ ਜੂਗੇ ਤੇ ਉੱਥੇ ਤਾਂ ਮੈਨੂੰ ਐ ਲੱਗਦਾ ਵੀ ਕੰਮ ਵਾਹਵਾ ਟਾਈਟ ਕਰ ਦੇਣਗੇ। ਲੈ ਜਾ ਕਰਾਂ ਮਾੜਾ ਜਿਹਾ ਇੱਥੇ ਤੁਸੀਂ, ਅੱਜ ਆਪਾਂ ਰੇਟ ਵੀ ਪੁੱਛਾਂਗੇ ਬਾਈ ਨੂੰ ਹਨਾ। ਤੇ ਝੋਟੀ ਤੁਸੀਂ ਇਹ ਦੇਖ ਲਓ, ਥਣਾ ਥੂਣਾ ਦੀ ਬਹੁਤ ਵਧੀਆ ਆ। ਨੇੜੇ ਕਰਕੇ ਕੈਮਰਾ ਲਾ ਦੇਗੇ ਗੁਰਪ੍ਰੀਤ, ਇੱਧਰ ਨੂੰ ਲਿਆ ਕਰਾ ਬਾਈ। ਸਾਈਡ ਪੋਜ ਵੀ ਦੇਖ ਲਓ, ਕੱਦ ਕਾਠ ਵੀ ਬਹੁਤ ਆ। ਤੁਸੀਂ ਇਹ ਗੱਲ ਤੁਹਾਨੂੰ ਮੈਂ ਦੱਸਦਾ ਵੀ ਝੋਟੀ ਜਦੋਂ ਤੁਸੀਂ ਘਰੇ ਆ ਕੇ ਦੇਖਣਾ ਨਾ, ਨਾਰਾਜ਼ ਨਹੀਂ ਹੋਵੋਗੇ ਤੁਸੀਂ, ਵਧੀਆ ਆਖੋਗੇ ਹਾਂ ਬਈ ਦੇਖ ਕੱਦ।
ਯਾਰ ਇਹਨੇ ਕੁਛ ਕਹਿਣਾ ਹੀ ਨਹੀਂ ਬਾਈ।
ਹਾਂ ਠੀਕ ਆ। ਲੈ ਦੇਖੀ ਜਮਾ ਐਨ ਮੂੰਹ ਦੀ ਕਿੱਡੀ ਸੋਹਣੀ ਐ, ਮੂਨ ਵਰਗੀ ਝੋਟੀ ਐ ਬਾਈ। ਮੈਂ ਤੇਰੀ ਝੋਟੀ ਨੂੰ ਅੱਜ ਕਹਿੰਦਾ ਵੀ ਨਿੰਦਰ ਨਹੀਂ ਸਕਦੇ ਆਪਾਂ। ਤੇ ਲੈ ਜਾ ਕਰਾਂ ਇੱਧਰ ਗੁਰਪ੍ਰੀਤ। ਬਾਕੀ 17 ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਦਿੱਤਾ ਹੋਇਆ। ਤੇ ਮੈਨੂੰ ਵੀ ਯਕੀਨ ਆ ਹਨਾ ਵੀ ਮੱਝ ਆ ਜਿਹੜੀ ਦੁੱਧ ਵਾਲੀ ਹੈਗੀ। ਆਹ ਦੇਖੋ ਤੁਸੀਂ ਹਨਾ, ਹਥਣੀ ਵਰਗੀ ਮੱਝ ਆ ਮਿੱਤਰੋ। ਜੇ ਕਿਸੇ ਵੀਰ ਨੂੰ ਚਾਹੀਦੀ ਆ ਹਨਾ, ਮੈਂ ਇਹ ਗੱਲ ਕਹਿਣਾ ਵੀ ਹਰਿਆਣੇ ਆਪਾਂ ਦੂਰ ਦੂਰ ਜਾਂਦੇ ਆ, ਹਰਿਆਣੇ 'ਚ ਵਗ ਜਾਂਦੇ ਆ ਹਨਾ ਪਸ਼ੂ ਦੇਖਣ ਵਾਸਤੇ ਵੀ ਕੋਈ ਚੰਗਾ ਪਸ਼ੂ ਆਪਾਂ ਨੂੰ ਟੱਕਰ ਜੇ ਆਪਾਂ ਹਰਿਆਣੇ 'ਚੋਂ ਲੈ ਆਈਏ। ਪਰ ਤੁਹਾਡੇ ਅੱਜ ਪੰਜਾਬ ਦਾ ਨਗੀਨਾ ਤੁਸੀਂ ਆਪਦਾ ਪੰਜਾਬ ਦੇ ਵਿੱਚ ਹੀ ਰੱਖ ਲਿਓ ਮਿੱਤਰੋ, ਜੇ ਕਿਸੇ ਨੂੰ ਵੀ ਚਾਹੀਦੀ ਹਨਾ। ਤੇ ਗੁਰਪ੍ਰੀਤ ਮੈਨੂੰ ਐਂ ਦੱਸ ਰੇਟ।
ਰੇਟ ਬਾਈ ਜਮਾ ਵੀ ਲੋਕਾਂ ਵਪਾਰੀਆਂ ਵਾਲਾ ਕਰਾਂਗੇ ਜਮਾ, ਜਿਹੜਾ ਮੈਂ ਕਰਨਾ ਵੀ ਆਪਦੀ।
ਮੈਂ ਤੈਨੂੰ ਦੱਸੀ ਜਾਂਦਾ ਵੀ ਮੇਰਾ ਸੁਭਾਅ ਹੈਗਾ ਵੀ ਰੇਟ ਜਮਾ ਐਨ ਇੰਨ ਬਿੰਨ ਹੋਵੇ।
2,75,000 ਰੁਪਇਆ ਲੈਣਾ ਬਾਈ।
2 ਲੱਖ 75,000।
75,000। ਹਾਂਜੀ।
ਠੀਕ ਆ, 2,75,000 ਮੁੱਲ ਆ ਬਾਈ।
ਇਹੀ ਝੋਟੀ ਹਰਿਆਣੇ ਚ ਲੈਣ ਵਗ ਜਾਓ ਬਾਈ, 4 ਲੱਖ ਦੀ ਦੇਣਗੇ।
ਜਮਾ ਕਹਿਣਗੇ ਬਾਈ, ਜਮਾ ਕਹਿਣਗੇ, ਜਮਾ। ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਮੈਂ ਤੈਨੂੰ ਐਂ ਦੱਸਦਾ ਗੱਲ ਵੀ ਆਪਾਂ ਬਾਈ ਕਹਿੰਦਾ ਸੀ ਪਹਿਲਾਂ ਗੋਰੇ ਫੋਨ ਤੇ ਰੇਟ ਕਰਨ ਨੂੰ ਤੂੰ, ਪਰ ਵਧੀਆ ਮੰਨਿਆ ਮੇਰੀ ਗੱਲ, ਤੂੰ ਮੰਨ ਗਿਆ ਜਿਹੜਾ ਤੂੰ ਇੱਥੇ ਵੀਡੀਓ ਤੇ ਕੀਤਾ ਹਨਾ। ਬਹੁਤ ਬਹੁਤ ਧੰਨਵਾਦ ਤੇਰਾ। ਤੇ ਗੋਰੇ ਨੰਬਰ ਬੋਲ ਦੇ ਕਰਾ।
ਨੰਬਰ ਬਾਈ ਜੀ 75086 75004।
ਠੀਕ ਆ ਬਾਈ, ਧੰਨਵਾਦ। ਲੈ ਵੀ ਦੋਸਤੋ, ਜੇ ਕਿਸੇ ਵੀ ਵੀਰ ਨੂੰ ਹਨਾ ਆਪਣੀ ਆਹ ਅੱਜ ਦੀ ਵੀਡੀਓ ਪਸੰਦ ਆਈ ਆ, ਤੁਹਾਨੂੰ ਟੌਪ ਦਾ ਨਗੀਨਾ ਪਸੰਦ ਆਇਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਜੀ ਜੇ ਗੱਲ ਕਰੀਏ ਹਨਾ, ਘਰੇ ਆ ਕੇ ਤਸੱਲੀ ਕਰਕੇ ਆਪਦੀ ਜਮਾ ਤੇ ਫੇਰ ਤੁਸੀਂ ਇਹ ਝੋਟੀ ਖਰੀਦ ਕਰ ਸਕਦੇ ਹੋ ਦੋਸਤੋ। ਤੇ ਗੁਰਪ੍ਰੀਤ, ਥੱਲੋਂ ਲੇਵਾ ਹਜੇ 10 ਦਿਨਾਂ ਦੇ ਵਿੱਚ ਬਹੁਤ ਬਣਾਉਣਾ ਹਨਾ, 8 ਦਿਨਾਂ ਚ।
ਖੜਿਆ ਨਹੀਂ ਆਣਾ ਬਾਈ, ਖੜਿਆ।
ਅੱਛਾ, ਕੋਈ ਪੁਰਾਣੀ ਵੀਡੀਓ ਪਈ ਹੈ ਤੇਰੇ ਕੋਲ?
ਪੁਰਾਣੀ ਇਹਦੀ ਪਹਿਲੇ ਸੂਏ ਦੀ ਵੀਡੀਓ ਭਾਲ ਦੇਣਾ ਬਾਈ, ਯਕੀਨ ਨਹੀਂ ਤੁਹਾਨੂੰ ਦਵਾਉਂਦਾ, ਜੇ ਹੋਈ ਤਾਂ ਲਾਜ਼ਮੀ ਤੁਹਾਨੂੰ ਦੇ ਦੇਣਾ, ਉਹ ਦਿਖਾ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਧੰਨਵਾਦ ਵੀਰੋ, ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਇੱਕ ਘੜੀ ਐਂ ਲੱਗਦਾ ਵੀ ਅੱਜ ਆਪਾਂ ਇਸ ਝੋਟੀ ਦੇ ਉੱਤੇ ਕੈਮਰਾ ਲਾਈ ਰੱਖੀਏ, ਲਾਈ ਰੱਖੀਏ ਤੇ ਤੁਹਾਨੂੰ ਦਿਖਾਈ ਚੱਲੀਏ। ਠੀਕ ਹੈ ਵੀ, ਧੰਨਵਾਦ ਸਾਰੇ ਦੋਸਤਾਂ ਦਾ।